ਸਤਿ ਸ਼੍ਰੀ ਅਕਾਲ ਦੋਸਤੋ, ਵਪਾਰ ਕਰਨਾ ਕੋਈ ਰਤਨ ਟਾਟਾ ਸਿੱਖੇ। ਡੇਢ ਸੌ ਰੁਪਏ ਦੇ ਬੂਟ ਦੇ ਜਾਂਦਾ, ਅੱਠ ਅੱਠ ਸੌ ਵਾਲੇ ਤੇ ਪੰਜ ਪੰਜ ਸੌ ਵਾਲੇ, ਛੇ ਛੇ ਸੌ ਵਾਲੇ ਪਰਫਿਊਮ ਸਿਰਫ ਸੌ ਰੁਪਏ 'ਚ। ਉਹਦਾ ਮਕਸਦ ਇਹੀ ਹੈ, ਤੁਹਾਨੂੰ ਦਿਖਾਉਂਦੇ ਹਾਂ ਅੱਜ Zudio ਕੰਪਨੀ ਤੋਂ ਪਹਿਲਾਂ ਵੀ ਵੀਡੀਓ ਪਾਈ ਸੀ ਤੇ ਹੁਣ ਨਵੀਂ ਸੇਲ ਲਾਤੀ। ਉਹਦਾ ਮਕਸਦ ਇਹੀ ਹੈ ਰਤਨ ਟਾਟਾ ਦਾ ਕਿ ਗਰੀਬ ਬੰਦਾ ਉਹ ਵੀ ਜਿਹੜਾ ਆਪਣੀ ਚੀਜ਼ਾਂ ਵਰਤ ਸਕੇ, ਪਰ ਸ਼ੋਰੂਮ ਵਾਲੀ ਫੀਲਿੰਗ ਲੈ ਸਕੇ। ਨਹੀਂ ਗਰੀਬ ਬੰਦਾ ਸੇਲ ਤੋਂ ਲੈਂਦਾ ਜਾਂ ਦੁਕਾਨਾਂ ਤੋਂ ਲੈਂਦਾ। ਤੇ ਸ਼ੁਰੂ ਕਰਦੇ ਹਾਂ ਆਪਾਂ, ਦੇਖੋ ਸ਼ਰਟਾਂ ਤੋਂ ਹੋ ਗਈਆਂ ਛੇ ਛੇ ਸੌ, ਸੱਤ ਸੱਤ ਸੌ ਰੁਪਏ ਦੀਆਂ। ਦੇਖੋ ਪੈਂਟਾਂ ਬਹੁਤ ਘੈਂਟ ਘੈਂਟ, ਤੇ ਉਹੀ ਪੈਂਟਾਂ ਨੇ ਜਿਹੜੀਆਂ ਆਪਾਂ ਪੰਦਰਾਂ ਪੰਦਰਾਂ ਸੌ ਦੀਆਂ ਲੈਂਦੇ ਹਾਂ, ਪੰਜ ਪੰਜ ਹਜ਼ਾਰ ਦੀਆਂ ਲੈਂਦੇ ਹਾਂ, ਕੋਈ ਜ਼ਿਆਦਾ ਫਰਕ ਨਹੀਂ ਹੁੰਦਾ। ਉਹ ਬੰਦਾ ਇਹੀ ਸੀ ਕਰਕੇ ਹੀ ਬੰਦੇ ਦੇ ਜ਼ੀਰੋ ਹੇਟਰ ਨੇ, ਤੇ ਉਹ ਬੰਦਾ ਹ- ਉਹਨੂੰ ਹਰ ਕੋਈ ਲਾਈਕ ਕਰਦਾ, ਅਮੀਰ ਬੰਦਾ ਵੀ ਤੇ ਗਰੀਬ ਬੰਦਾ ਵੀ, ਕਿਉਂਕਿ ਉਹ ਬੰਦਾ ਸਾਰਿਆਂ ਦੀ ਦੇਖਦਾ ਵੀ ਕਿਹਨੂੰ ਕਿਵੇਂ ਫਾਇਦਾ। ਤੇ ਆਹ ਦੇਖੋ ਜੀ, ਹੁਣ ਟੀ-ਸ਼ਰਟ ਲਾ ਲਓ, ਆਹ ਸ਼ੋਰੂਮ, ਐਡੇ ਸ਼ੋਰੂਮ ਦੇ ਵਿੱਚ ਗਰੀਬ ਬੰਦਾ ਜੇ ਊਈਂ ਡਰ ਜਾਂਦਾ, ਤੇ ਦੇਖੋ ਸਿਰਫ ਦੋ ਸੌ ਰੁਪਏ ਦੀ ਟੀ-ਸ਼ਰਟ। ਇੱਕ ਗੱਲ ਹੋਰ ਹੈ, ਕੱਪੜਾ ਖਰਾਬ ਨਹੀਂ ਹੁੰਦਾ। ਇਹ ਨਹੀਂ ਹੈਗਾ ਕਿ ਕੱਪੜਾ ਹ- ਹਲਕਾ ਹੋਊਗਾ, ਕੱਪੜਾ ਵੀ ਟੋਪ ਦਾ ਹੈਗਾ। ਤੇ ਉਹ ਬੰਦੇ ਦੀ ਇਹੀ ਸੋਚ ਹੈ ਵੀ ਸ਼ੋਰੂਮ ਵਿੱਚ ਇੱਕ ਗਰੀਬ ਬੰਦਾ ਵੀ ਦੇਖ, ਮੈਂ ਇੱਕ ਗਰੀਬ ਬੰਦੇ ਨੂੰ ਵੀ ਸ਼ੋਰੂਮ 'ਚ ਫਿਰਦੇ ਦੇਖਾਂ। ਐਡੀ ਬੰਦੇ ਦੀ ਤਕੜੀ ਸੋਚ ਹੈ ਰਤਨ ਟਾਟਾ ਦੀ। ਤੇ ਦੇਖੋ ਹੋਰ ਕਿੰਨਾ ਕੁਛ ਹੈ, ਤੁਹਾਨੂੰ ਦਿਖਾਉਂਦੇ ਹਾਂ ਸਾਰਾ। ਕੋਈ ਜ਼ਿਆਦਾ ਇਹਨੇ ਸ਼ੋਰੂਮ 'ਤੇ ਨਹੀਂ ਖਰਚਾ ਕਰਿਆ ਹੋਇਆ। ਦੇਖੋ ਸ਼ੈੱਡ ਪਾ ਰੱਖੇ ਨੇ, ਬਸ ਲਾਈਟਾਂ ਲਾਤੀਆਂ, ਕੋਈ ਜ਼ਿਆਦਾ ਖਰਚਾ ਨਹੀਂ ਕਰਿਆ ਹੋਇਆ। ਸਾਰੀਆਂ ਚੀਜ਼ਾਂ ਨੇ। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਕੋਈ ਗਰੀਬ ਬੰਦਾ ਵੀ ਜਿਹੜਾ ਸ਼ੋਰੂਮ ਦੀ ਫੀਲਿੰਗ ਲੈ ਸਕੇ, ਸ਼ੋਰੂਮ 'ਚ ਕੱਪੜੇ ਲੈ ਸਕੇ। ਬਹੁਤ ਵੱਡਾ ਪੁੰਨ ਹੈ ਤੁਹਾਡਾ ਇੱਕ ਸ਼ੇਅਰ, ਬਹੁਤ ਗਰੀਬਾਂ ਦੀ ਜਿਹੜੀ ਹੈ ਨਾ ਸੁਪਨੇ ਪੂਰੇ ਕਰ ਸਕਦਾ। ਨਹੀਂ ਤਾਂ ਅੱਜ ਦੇ ਮਹਿੰਗੇ ਦੌਰ ਦੇ ਵਿੱਚ ਵਿਚਾਰਿਆਂ ਨੂੰ ਕੱਪੜੇ ਪਾਉਣ ਨੂੰ ਹੀ ਨਹੀਂ ਮਿਲਦੇ। ਆਹ ਦੇਖੋ ਜੀ, ਆਹ ਜੈਕਟ ਸਿਰਫ ਨੌ ਸੌ ਰੁਪਏ ਦੀ। ਫਿਰ ਮੈਂ ਫੇਰ ਕਹੂੰਗਾ ਕੱਪੜੇ ਖਰਾਬ ਨਹੀਂ ਹੁੰਦੇ ਨੇ, ਕੱਪੜੇ ਵੀ ਪੂਰੇ ਟੌਪ ਦੇ ਨੇਗੇ। ਜਿਹੜੀ ਪੰਜ ਪੰਜ ਹਜ਼ਾਰ ਜੈਕਟਾਂ ਚੱਲਣਗੀਆਂ, ਉਹੀ ਇਹਨਾਂ ਦੀਆਂ ਸੱਤ ਅੱਠ ਸੌ ਵਾਲੀਆਂ ਵੀ ਚੱਲਣਗੀਆਂ। ਆਹ ਦੇਖੋ ਨਿੱਕਰਾਂ, ਹਰ ਇੱਕ ਤਰ੍ਹਾਂ ਦੀ ਚੀਜ਼ ਹੈ ਇਹਨਾਂ ਕੋਲੇ, ਬੂਟ ਤੋਂ ਲੈ ਕੇ ਹਨਾ ਬੱਚਿਆਂ ਦੇ ਕੱਪੜੇ, ਮਾਤਾ ਭੈਣਾਂ ਦੇ ਕੱਪੜੇ ਹਨਾ ਸਾਰਾ। ਆਹ ਸ਼ਰਟਾਂ ਆ ਗਈਆਂ, ਦੇਖੋ ਕਿੰਨੀਆਂ ਸੋਹਣੀਆਂ, ਚੈੱਕ ਵੀ ਪੂਰੇ ਸਿਰੇ ਸਿਰੇ ਨੇ ਯਾਰ, ਪੂਰੇ ਘੈਂਟ। ਬੰਦੇ ਦੀ ਸੋਚ ਹੀ ਦੇਖੋ ਕਿੰਨੀ ਤਕੜੀ ਹੈ, ਤਾਂ ਹੀ ਤਾਂ ਉਹਨੂੰ ਕੋਈ ਬੰਦੇ ਨੂੰ ਡਿਸਲਾਈਕ ਨਹੀਂ ਹੈਗਾ, ਸਾਰੇ ਲਾਈਕ ਕਰਦੇ ਆ ਵੀ ਯਾਰ ਬੰਦਾ ਬਹੁਤ ਸੋਚਦਾ। ਛੇ ਛੇ ਸੌ ਰੁਪਏ ਦੀਆਂ ਸ਼ਰਟਾਂ ਅੱਜ ਦੇ ਸਮੇਂ ਦੁਕਾਨਾਂ 'ਤੇ ਜਾਓਗੇ, ਤੁਹਾਡਾ ਭਾਈ ਆ ਗਿਆ, ਤੇ ਅੱਜ ਦੇ ਸਮੇਂ 'ਚ ਤੁਸੀਂ ਜਾਓਗੇ ਤਾਂ ਦੁਕਾਨਾਂ 'ਤੇ ਵੀ ਨੌ ਨੌ ਸੌ, ਹਜ਼ਾਰ ਹਜ਼ਾਰ ਦੀਆਂ ਸ਼ਰਟਾਂ ਮਿਲਦੀਆਂ ਨੇਗੀਆਂ। ਆਹ ਦੇਖੋ ਯਾਰ ਨਿੱਕਰ ਸਿਰਫ ਸੌ ਦੋ ਸੌ ਰੁਪਏ ਦੀ। ਦੋ ਸੌ ਰੁਪਏ ਦਾ ਅੱਜ ਕੱਲ੍ਹ ਜੋਕੀ ਦਾ ਕੱਛਾ ਵੀ ਲੈਂਦੇ ਹਾਂ, ਸਾਢੇ ਚਾਰ ਸੌ ਰੁਪਏ ਦਾ ਕੱਛਾ ਮਿਲਦਾ ਜੋਕੀ ਦਾ, ਨੌ ਸੌ ਰੁਪਏ ਦੇ ਦੋ ਕੱਛੇ ਮਿਲਦੇ ਨੇਗੇ, ਉਹ ਵੀ ਕਹਿਣਗੇ ਜੀ ਆਫਰ 'ਤੇ ਦੇ ਰਹੇ ਹਾਂ। ਇੱਦੂ ਵੱਧ ਦੱਸੋ ਕੀ ਹੋਊਗਾ ਯਾਰ। ਆਹ ਦੇਖੋ ਚਾਰ ਸੌ ਰੁਪਏ ਦੇ ਵਿੱਚ, ਵਾਹ ਜੀ ਵਾਹ, ਕੱਪੜਾ ਵੀ ਪੂਰਾ ਏ ਕਲਾਸ ਹੈ। ਦੇਖੋ ਕਿੰਨੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਨੇ। ਇਹ ਵੀਡੀਓ ਉਹਨਾਂ ਲਈ ਸ਼ੇਅਰ ਕਰੋ ਜਿਹੜੇ ਵਿਚਾਰੇ, ਉਹਨਾਂ ਨੂੰ ਮੈਂਸ਼ਨ ਕਰ ਦਿਓ ਕਮੈਂਟਾਂ ਦੇ ਵਿੱਚ, ਜਿਹੜੇ ਵਿਚਾਰੇ ਨਹੀਂ ਲੈ ਸਕਦੇ ਹਨਾ, ਉਹ ਵਿਚਾਰੇ ਲੈ ਕੇ ਆਉਣ, ਨਾਲੇ ਉਹਨਾਂ ਨੂੰ ਇੱਕ ਫੀਲਿੰਗ ਜਿਹੜੀ ਆਊਗੀ ਪੂਰੀ ਵਧੀਆ ਆਊਗੀ ਤੇ ਨਾਲੇ ਤੁਹਾਨੂੰ ਪੁੰਨ ਲੱਗੂਗਾ। ਤੇ ਉਹਨਾਂ ਨੂੰ ਮੈਂਸ਼ਨ ਜ਼ਰੂਰ ਕਰਿਓ। ਬਾਕੀ ਆਪਣੇ ਪੇਜ ਨੂੰ ਫੋਲੋ ਕਰ ਲਓ ਹੋਰ ਵੀਡੀਓ ਲਈ। ਆਪਾਂ ਐਵੇਂ ਦੀ ਵੀਡੀਓ ਸਭ ਤੋਂ ਅਲੱਗ ਲੈ ਕੇ ਆਉਂਦੇ ਹਾਂ। ਦੁਨੀਆ ਬਹੁਤ ਕੁਝ ਦਿਖਾਉਂਦੀ ਆ, ਪਰ ਆਪਾਂ ਸਾਰਿਆਂ ਤੋਂ ਹਟ ਕੇ ਦਿਖਾਉਂਦੇ ਹਾਂ ਕੁਝ ਨਾ ਕੁਝ। ਤੇ ਆਹ ਦੇਖੋ ਜੀ, ਤੁਹਾਡਾ ਇੱਕ ਫੋਲੋ ਆਪਾਂ ਨੂੰ ਕਿਤੇ ਨਾ ਕਿਤੇ ਲਿਆ ਸਕਦਾ ਹੈਗਾ। ਤੇ ਆਹ ਦੇਖੋ ਬੱਚਿਆਂ ਦੇ ਕੱਪੜੇ ਆ ਗਏ। ਆਹ ਦੇਖੋ ਪੰਜ ਤੋਂ ਸਿਰਫ ਤਿੰਨ ਸੌ ਰੁਪਏ ਦਾ।
ਮਤਲਬ ਯਾਰ ਗਰੀਬ ਬੰਦਾ ਵੀ ਆਊਗਾ, ਉਹ ਵੀ ਕੁਛ ਨਾ ਕੁਛ ਲੈ ਕੇ ਜਾਊਗਾ। ਤਕੜੇ ਤਾਂ ਝੋਲੇ ਭਰੀ ਜਾਂਦੇ ਨੇ। ਆਹ ਦੇਖੋ, ਆਹ ਨਿੱਕਰ ਆ ਗਈ, ਦੇਖੋ ਆਹ ਦੇਖੋ ਕੱਪੜਾ ਵੀ ਪੂਰਾ ਏ ਕਲਾਸ। ਲੋਅਰ ਆ ਗਿਆ, ਦੇਖੋ ਲੋਅਰ ਸਿਰਫ ਦੋ ਸੌ ਰੁਪਏ ਦਾ ਲੋਅਰ ਹੈ ਬਾਈ ਜੀ, ਸਿਰਫ ਦੋ ਸੌ ਰੁਪਏ ਦਾ। ਕਿਸੇ ਨੂੰ ਨਹੀਂ ਪਤਾ ਇਹ ਜਿਹੜਾ ਸ਼ੋਰੂਮ ਬਣੇ ਨੇ, ਬਹੁਤ ਘੱਟ ਸ਼ੋਰੂਮ ਨੇ। ਬਰਨਾਲਾ, ਪਟ ਪਟਿਆਲਾ, ਚੰਡੀਗੜ੍ਹ ਖੁੱਲ੍ਹ ਗਏ, ਲੁਧਿਆਣੇ 'ਚ ਖੁੱਲ੍ਹ ਗਏ। ਆਹ ਦੇਖੋ ਜੀ ਚਾਰ ਸੌ ਰੁਪਏ ਦੀ। ਅਤੇ ਟੀ ਸ਼ਰਟ ਵੀ ਦੇਖੋ, ਕੱਪੜਾ ਏ ਕਲਾਸ ਪੂਰਾ। ਆਹ ਬੂਟ ਦੇਖੋ ਜੀ, ਨਾ ਤਿੰਨ ਸੌ ਨੜਿਨਵੇਂ ਦੇ ਨਹੀਂ ਹੈਗੇ, ਹਲਕੇ ਨੇ ਪੂਰੇ ਘੈਂਟ ਨਾਲੇ ਸੋਲਿਡ, ਸਿਰਫ ਡੇਢ ਸੌ ਰੁਪਏ ਦੇ। ਇਹ ਭੈਣਾਂ ਦੇ ਨੇ ਬੂਟ। ਯਾਰ ਪਤਾ ਕੀ ਹੈ, ਜੇ ਊਂ ਵੀ ਬੰਦਾ ਤਕੜਾ ਬੰਦਾ ਵੀ ਹੁੰਦਾ, ਉਹ ਵੀ ਝੋਲੇ ਵੱਧ ਹੀ ਭਰ ਕੇ ਲਿਆਊਗਾ। ਮਤਲਬ ਕਹਿਣ ਦਾ ਤੁਹਾਨੂੰ ਹੋਰ ਵਰਾਇਟੀ ਘੱਟ ਪੈਸੇ ਦੇ ਵਿੱਚ ਮਿਲ ਜੂਗੀ। ਜੇ ਤੁਸੀਂ ਪੰਜ ਚੀਜ਼ਾਂ ਲੈ ਕੇ ਆਏ ਹੋ, ਦਸ ਚੀਜ਼ਾਂ ਲੈ ਕੇ ਆਉਂਗੇ, ਨਾਲੇ ਅਲੱਗ-ਅਲੱਗ ਚੀਜ਼ਾਂ ਤੁਸੀਂ ਰੋਜ਼ ਪਾ ਲਓਗੇ। ਇੰਨਾ ਜਿਹੜਾ ਫਰਕ ਹੈਗਾ ਰੇਟਾਂ ਦਾ ਇਹਨਾਂ ਦਾ। ਅਤੇ ਵੀਡੀਓ ਮੈਂ ਫੇਰ ਕਹੂੰ ਚੱਲਦੀ ਸ਼ੇਅਰ ਕਰ ਦਿਓ, ਆਪਾਂ ਹੋਰ ਵੀਡੀਓ ਐਵੇਂ ਦੀ ਲੈ ਕੇ ਆਉਂਦੇ ਰਹਾਂਗੇ ਆਫਰ ਵਾਲੀਆਂ। ਡੇਢ ਸੌ ਰੁਪਏ। ਹੋਰ ਦਿਖਾਉਣਾ ਤੁਹਾਨੂੰ ਬੂਟ ਯਾਰ, ਜਿਹੜੇ ਨਾਈਕੀ ਦੇ ਐਡੀਡਾਸ ਵਰਗੇ ਬੂਟ ਨੇ, ਜਿਹੜੇ ਵੀਹ ਵੀਹ ਹਜ਼ਾਰ ਰੁਪਏ ਦੇ, ਪੰਦਰਾਂ ਪੰਦਰਾਂ ਹਜ਼ਾਰ ਦੇ ਬੂਟ ਨੇ, ਇਹਨਾਂ ਕੋਲੇ ਸਿਰਫ ਅੱਠ ਅੱਠ ਸੌ ਦੇ ਨੇ। ਆਹ ਦੇਖੋ ਜੀ ਸਲੀਪਰ ਇੰਨੇ ਸੋਲਿਡ ਅਤੇ ਮਤਲਬ ਜਾਂਦੀ ਨਹੀਂ ਚੀਜ਼ ਨਾ ਯਾਰ, ਸਿੱਟਣੀ ਪੈਂਦੀ ਪਰ ਖਰਾਬ ਨਹੀਂ ਹੁੰਦੀ। ਦੇਖੋ ਜੀ ਕਮਾਲ ਦੀਆਂ ਚੀਜ਼ਾਂ ਨੇ ਯਾਰ, ਕਮਾਲ ਦੀਆਂ। ਤਾਂ ਹੀ ਤਾਂ ਇੱਥੇ ਰਸ਼ ਰਹਿੰਦਾ। ਇਹ ਹਾਲੇ ਮੈਨੂੰ ਲੱਗਦਾ ਸਾਲ ਹੀ ਹੋਇਆ ਜੀ, ਸਾਲ ਸਾਲ ਪਹਿਲਾਂ ਹੀ ਇਹਨਾਂ ਨੇ ਰਤਨ ਟਾਟਾ ਨੇ ਬਣਾਏ ਨੇ ਸ਼ੋਰੂਮ ਇਹ। ਉਹਦਾ ਮਕਸਦ ਇਹੀ ਹੈ ਵੀ ਗਰੀਬ ਬੰਦਾ ਵੀ ਸ਼ੋਰੂਮ 'ਚ ਜਾ ਸਕੇ। ਉਹਨੇ ਕਿਹਾ ਸੀ, ਕਹਿੰਦਾ ਮੈਂ ਗਰੀਬਾਂ ਨੂੰ ਵੀ ਸ਼ੋਰੂਮ 'ਚ ਸ ਕਰ ਦੇਖਣਾ। ਆਹ ਦੇਖੋ ਯਾਰ ਕਿੰਨੀ ਸੋਹਣੀ ਚੀਜ਼ ਹੈ। ਅਤੇ ਇਹਦਾ ਰੇਟ ਕੀ ਹੈਗਾ? ਵਾਹ ਵੀ ਵਾਹ, ਸਿਰਫ ਚਾਰ ਸੌ ਰੁਪਏ। ਲਓ ਆਮ ਦੁਕਾਨਾਂ 'ਤੇ ਵਗ ਜਾਓ, ਸ਼ੋਰੂਮ ਤਾਂ ਤਿੰਨ ਤਿੰਨ ਹਜ਼ਾਰ ਦੇ ਹੁੰਦੇ ਨੇ ਅਤੇ ਆਮ ਦੁਕਾਨਾਂ 'ਤੇ ਵੀ ਤੁਹਾਨੂੰ ਅੱਠ ਅੱਠ ਸੌ ਦੇ ਮਿਲਣਗੇ, ਸਿਰਫ ਇੱਥੇ ਚਾਰ ਸੌ ਰੁਪਏ ਦੇ। ਨਾਲੇ ਚੀਜ਼ ਪੂਰੀ ਸਿਰੇ ਦੀ, ਗਰੰਟੀ ਦੀ ਚੀਜ਼ ਹੁੰਦੀ ਆ। ਆਹ ਚੱਪਲਾਂ ਵੀ ਦੇਖੋ ਹੈ ਨਾ, ਇਹਦਾ ਰੇਟ ਦੇਖਦੇ ਹਾਂ ਕਿੰਨਾ। ਇਹਦਾ ਰੇਟ ਹੈਗਾ ਜੀ ਦੋ ਸੌ ਰੁਪਏ। ਵਾਹ ਜੀ ਵਾਹ, ਕਮਾਲ ਹੈ ਯਾਰ। ਦੋ ਸੌ ਰੁਪਏ ਦੀ ਅੱਜ ਕੱਲ੍ਹ ਇੱਕ ਰੇਟ ਦੀ ਚੱਪਲ ਨਹੀਂ ਆਉਂਦੀ ਛੇ ਛੇ ਦੀ। ਅਤੇ ਤੁਸੀਂ ਦੇਖੋ ਹੈ ਨਾ ਯਾਰ ਕਿੰਨਾ ਕੁਛ ਦੇਈ ਜਾਂਦੇ ਨੇ। ਆਪਾਂ ਵੀਡੀਓ ਤੋਂ ਅਸੀਂ ਅਲੱਗ-ਅਲੱਗ ਲੈ ਕੇ ਆਉਂਦੇ ਹਾਂ ਵੀ ਫਾਇਦਾ ਹੋਵੇ ਯਾਰ, ਸਾਡੇ ਜਿਹੜੇ ਵਿਊਅਰ ਨੇ, ਫੋਲੋਅਰ ਨੇ ਸਾਡੇ, ਉਹਨਾਂ ਨੂੰ ਫਾਇਦਾ ਹੋਵੇ। ਆਹ ਕਿੰਨਾ ਸੋਹਣਾ ਬੂਟ ਹੈ ਯਾਰ ਹੈ ਨਾ, ਦੇਖੋ ਕਿੰਨਾ ਸੋਹਣਾ ਬੂਟ ਹੈ ਅਤੇ ਰੇਟ ਸੋਲਿਡ ਹੈ ਪੂਰਾ, ਥੱਲੋਂ ਵੀ ਤਲਾ ਵੀ ਪੂਰਾ ਐਂ ਹੈਗਾ ਖਰਾਬ ਹੋ ਜਾਊਗਾ। ਓ ਹੋ ਹੋ, ਦੇਖ ਲਓ ਤੁਸੀਂ ਆਪ ਹੀ, ਹਾਸਾ ਆਉਂਦਾ, ਤੁਸੀਂ ਆਪ ਕਹੋਗੇ ਯਾਰ ਸੱਚੀ। ਕਈ ਤਾਂ ਉੱਥੇ ਫਿਰਦੇ ਹੁੰਦੇ ਨੇ ਵਿਚਾਰੇ, ਉਹਨਾਂ ਨੂੰ ਯਕੀਨ ਨਹੀਂ ਆਉਂਦਾ ਹੁੰਦਾ ਵੀ ਇੰਨਾ ਸਸਤਾ ਯਾਰ ਕੱਪੜਾ, ਕਮਾਲ ਦੀ ਗੱਲ ਹੈ। ਅਤੇ ਆਹ ਤੁਹਾਨੂੰ ਹੋਰ ਦਿਖਾਉਣੇ ਆ। ਆਹ ਲਓ ਜੀ, ਆਹ ਵੀ ਸੋ ਬਹੁਤ ਸੋਹਣਾ ਸ਼ੂ ਹੈ, ਨਾਈਕੀ ਦਾ ਵੀ ਆਉਂਦਾ ਇਹਦੇ ਨਾਲ ਦਾ ਸ਼ੂ। ਅਤੇ ਇਹ ਕਿੰਨੇ ਦਾ? ਨਾਲੇ ਸੋਲਿਡ ਚੀਜ਼ਾਂ ਨੇ, ਹਜ਼ਾਰ ਰੁਪਏ ਦਾ ਸਿਰਫ, ਕਮਾਲ ਹੈ ਯਾਰ। ਦੱਸੋ ਦੋਸਤੋ, ਇੱਦੂ ਸਸਤਾ ਕਿਤੇ ਮਿਲੂਗਾ ਨਾ ਕਮੈਂਟਾਂ 'ਚ ਦੱਸ ਦਿਓ ਵੀ ਭਾਈ ਇੱਥੇ ਸਸਤਾ ਮਿਲਦਾ। ਹਾਂ ਕਬਾੜ ਨਾ ਦੱਸਿਓ, ਕਬਾੜ ਦਾ ਐਡਰੈਸ ਨਾ ਦਿਓ ਵੀ ਕਿਤੇ ਉਹੀ ਤੁਸੀਂ ਕਹੋ ਵੀ ਬੇਕਾਰ ਚੀਜ਼ਾਂ ਨੇ ਹੈ ਨਾ, ਉਹ ਸਸਤੀਆਂ ਨਹੀਂ ਹੈਗੀਆਂ, ਇਹ ਸਿਰੇ ਦੀ ਚੀਜ਼ਾਂ ਨੇ, ਨਾਲੇ ਨਵੀਆਂ ਅਤੇ ਨਾਲੇ ਸੋਲਿਡ ਪੂਰੀਆਂ। ਆਹ ਲੈਦਰ ਦੇ ਬੂਟ ਆ ਗਏ ਜੀ, ਲੈਦਰ ਵੀ ਉਹਨਾਂ ਦੀ ਪੂਰੀ ਏ ਕਲਾਸ ਓਰੀਜਨਲ ਲੈਦਰ ਹੈ। ਇਹਦਾ ਵੀ ਸੱਤ ਸੌ ਰੁਪਏ ਸਿਰਫ ਰਤਨ ਟਾਟਾ ਦੀ। ਅਤੇ ਲਓ ਜੀ ਭੈਣਾਂ ਦੇ ਲਿਪਸਟਿਕਾਂ ਲਪੁਸਟਿਕਾਂ ਸਾਰਾ ਦੋ ਦੋ ਸੌ ਰੁਪਏ। ਜਿਹੜੀ ਤੁਸੀਂ ਅੱਠ ਅੱਠ ਸੌ ਦੇ ਲੈਣੇ ਨਾ ਭੈਣੋ, ਉਹ ਸਿਰਫ ਦੋ ਦੋ ਸੌ ਰੁਪਏ ਦੀਆਂ ਨੇ ਅਤੇ ਤੁਹਾਨੂੰ ਇੱਕ ਵੀ ਚੀਜ਼ ਦਾ ਲਾਂਭਾ ਨਹੀਂ ਆਊਗਾ, ਇਹ ਗੱਲ ਦੀ ਗਰੰਟੀ ਹੈ ਸਾਡੀ। ਅਤੇ ਉਹਨਾਂ ਭੈਣਾਂ ਨੂੰ ਵੀ ਮੈਂਸ਼ਨ ਕਰ ਦਿਓ, ਸ਼ੇਅਰ ਕਰੋ ਵੀਡੀਓ ਵੀ ਇੱਥੋਂ ਭਾਈ ਲਿਆਇਆ ਕਰੋ। ਦੇਖੋ ਆਹ ਚੀਜ਼ਾਂ ਤਿੰਨ ਤਿੰਨ ਚਾਰ ਚਾਰ ਸੌ ਰੁਪਏ ਚੀਜ਼ਾਂ ਨੇ ਜਿਹੜੀਆਂ ਤੁਹਾਨੂੰ ਸਿਰਫ ਦੋ ਦੋ ਸੌ ਰੁਪਏ 'ਚ ਮਿਲ ਰਹੀਆਂ ਨੇ, ਬਹੁਤ ਪੈਸੇ ਬਚਾ ਲਓਗੇ। ਅਤੇ ਆਹ ਬੂਟ ਆ ਗਏ ਅਤੇ ਆਹ ਦੇਖੋ ਕਿੰਨੇ ਸੋਹਣੇ ਸੋਹਣੀ ਚੀਜ਼ਾਂ ਨੇ। ਰੋ ਵੀਡੀਓ ਪੌਜ਼ ਕਰਕੇ ਵੀ ਦੇਖ ਸਕਦੇ ਹੋ।
ਸਿਰਫ ਸੇਲ ਲੱਗ ਰਹੀ ਹੈ ਤੇ ਵੀਡੀਓ ਸ਼ੇਅਰ ਕਰ ਦਿਓ। ਸੇਲ 'ਚ ਤਾਂ ਹੋਰ ਵੀ ਸਸਤਾ ਮਿਲ ਰਿਹਾ ਸਮਾਨ ਇਹਨਾਂ ਦਾ, ਬਹੁਤ ਜ਼ਿਆਦਾ ਸਸਤਾ। ਆਫਰ ਉਫਰ ਬਾਹਲੇ ਲਾ ਰੱਖੇ ਨੇ। ਤੇ ਆਹ ਦੇਖੋ ਕਿੰਨਾ ਕੁਛ ਹੈ, ਸਾਰਾ ਕੁਝ ਤੁਹਾਨੂੰ ਮਿਲ ਜਾਣਾ ਬਰਨਾਲੇ, ਪਟਿਆਲੇ, ਸੰਗਰੂਰ ਦੇ ਵਿੱਚ ਨਹੀਂ ਆਇਆ ਹਲੇ, ਹੋਰ ਬਾਕੀ ਵੱਡੇ ਸ਼ਹਿਰਾਂ ਦੇ ਵਿੱਚ ਆ ਗਿਆ। ਆਹ ਦੇਖੋ, ਆਹ ਪਰਫਿਊਮ ਔਨਲਾਈਨ ਜਾਓ ਅੱਠ ਅੱਠ ਸੌ ਰੁਪਏ ਦੇ ਰਹੀ ਹੈ ਕੰਪਨੀ, ਨਾਲੇ ਕਹਿੰਦੀ ਸਸਤਾ, ਇਹ ਸਿਰਫ ਦੋ ਸੌ ਰੁਪਏ ਦਾ। ਤੇ ਇੱਕ ਗੱਲ ਹੋਰ ਹੈ ਬਾਈ ਜੀ, ਫਰੈਗਨੈਂਸ ਅਸੀਂ ਵਰਤੇ ਨੇ ਦੋ ਆਪਣਾ ਸਾਲ ਕੁ ਪਹਿਲਾਂ ਲਿਆਂਦਾ ਸੀ ਤੇ ਬਹੁਤ ਵਧੀਆ ਚੱਲ ਰਹੇ ਨੇ। ਆਹ ਨੜਿਨਵੇਂ ਰੁਪਏ ਦਾ ਇਹ ਵੀ ਲਿਆ ਸੀ ਅਸੀਂ ਪਟਿਆਲੇ ਤੋਂ, ਬਾਈ ਨੰਬਰ ਫਾਟਕ ਦੇ ਸ਼ੋਰੂਮ ਹੈ ਤੇ ਇਹ ਵੀ ਬਹੁਤ ਸਿਰੇ ਨੇ, ਸਾਰੇ ਵਧੀਆ ਨੇ ਯਾਰ, ਲੌਂਗ ਲਾਸਟਿੰਗ ਨੇ, ਬਹੁਤ ਲੰਬੇ ਚੱਲਦੇ ਨੇ ਪਰਫਿਊਮ ਇਹਨਾਂ ਦੇ। ਬਾਈ ਨੰਬਰ ਫਾਟਕ ਤੇ ਵੀ ਫਾ- ਇਹਨਾਂ ਦਾ ਸ਼ੋਰੂਮ ਹੈ ਜ਼ੂਡੀਓ ਦਾ। ਬਾਕੀ ਜ਼ਰੂਰ ਆਇਓ ਬਰਨਾਲਾ ਆਊਟਲੈਟ ਜ਼ੂਡੀਓ। ਆਪਣੇ ਪੇਜ ਨੂੰ ਫੋਲੋ ਕਰ ਲਓ ਤੇ ਸਾਥ ਦਿਓ, ਆਪਾਂ ਹੋਰ ਅੱਗੇ ਹੋਰ ਵੀਡੀਓ ਬਣਾਉਂਦੇ ਰਹੀਏ। ਤੁਹਾਨੂੰ।